ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mehar Boutique 'ਚ ਤੁਹਾਡਾ ਸਵਾਗਤ ਕਰਦੀ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹਮੇਸ਼ਾ ਤੁਹਾਡੇ ਵਾਸਤੇ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੇ ਹਾਂ। ਸੂਟ ਹੋ ਗਏ, ਕੁਛ ਜ਼ਿੰਦਗੀ ਦੇ ਸੰਘਰਸ਼ ਦੇ ਕੁਛ ਟੋਪਿਕ ਹੋ ਗਏ, ਅਤੇ ਉਵੇਂ ਹੀ ਅੱਜ ਗੱਲ ਕਰਦੇ ਹਾਂ ਜੀ ਸਬਰ ਦੀ। ਜਿਵੇਂ ਕਿ ਗੁਰਦਾਸ ਮਾਨ ਸਾਹਿਬ ਨੇ ਇੱਕ ਆਪਣੇ ਗੀਤ 'ਚ ਕਿਹਾ ਹੋਇਆ ਹੈ, ਸਬਰ ਸ਼ੁਕਰ ਨਾਲ ਖਾ ਲਓ ਜਿਹੜੀ ਅੱਲਾ ਦੇ ਦੇਵੇ, ਹੈ ਨਾ, ਮੌਲਾ ਦੇ ਦੇਵੇ। ਅਤੇ ਹਰ ਚੀਜ਼ ਕੇ ਵਿੱਚ ਇਨਸਾਨ ਨੂੰ ਸਬਰ ਸਭ ਤੋਂ ਬੜੀ ਚੀਜ਼ ਹੈ। ਸਬਰ ਕਰਕੇ ਜ਼ਿੰਦਗੀ 'ਚ ਇਹ ਨਹੀਂ ਹੈ ਵੀ ਕਦੀ ਵੀ ਘਾਟਾ ਪੈਂਦਾ। ਸਬਰ ਕਰਨ ਦੇ ਨਾਲ ਇਨਸਾਨ ਨੂੰ ਹਮੇਸ਼ਾ ਕੁਛ ਨਾ ਕੁਛ ਮਿਲਦਾ ਹੀ ਹੈ। ਕਦੀ ਵੀ ਇਹੋ ਜਿਹਾ ਨਹੀਂ ਹੋਇਆ ਹੈਗਾ ਕਿ ਤੁਸੀਂ ਸਬਰ ਕਰਿਆ ਔਰ ਮਤਲਬ ਕੁਛ ਨਹੀਂ ਮਿਲਿਆ। ਵੈਸੇ ਅੱਜ ਕੱਲ੍ਹ ਹਾਸੀ ਹਾਸੀ 'ਚ ਲੋਕ ਮਤਲਬ ਰੀਲਾਂ ਪਾਈ ਜਾਂਦੇ ਆ, ਬੇਸਬਰੇ ਹੋਏ ਵੇ ਆ, ਮੇਰੇ ਵਰਗੇ ਵੀ ਹੋਏ ਵੇ ਆ। ਅਤੇ ਕੱਲ੍ਹ ਮੈਂ ਵੀ ਇੱਕ ਰੀਲ ਪਾਈ ਹੋਈ ਸੀ ਉਹਦੇ 'ਤੇ, ਇੰਸਟਾ 'ਤੇ, ਕਿ ਕੁੜੀ ਕਹਿ ਰਹੀ ਹੈ, ਇਹ ਮੌਲਾ ਮੇਰੇ ਸਬਰ ਕਾ ਫਲ ਪੱਕ ਗਿਆ ਕਿ ਅਭੀ ਕੱਚਾ ਪੱਕਾ ਆਣ ਦੇਗਾ। ਠੀਕ ਹੈ ਜੀ। ਅਤੇ ਮੈਨੂੰ ਲੱਗਦੀ ਕੱਚਾ ਪੱਕਾ ਫਲ ਦੇਖ ਕੇ ਹੀ ਆਪਾਂ ਲੋਕ ਉਲਝੇ ਪਏ ਹਾਂ। ਮਹਾਰਾਜ ਕੇ ਉੱਪਰ ਤਾਂ ਆਪਾਂ ਨੇ ਡੋਰੀ ਛੱਡਣੀ ਛੱਡਤੀ, ਬੇਸਬਰੇ ਹੋ ਗਏ ਲੋਕ। ਅਤੇ ਉਵੇਂ ਹੀ ਗੱਲ ਕਰਦੇ ਹਾਂ ਜੀ ਸਬਰ ਦੀ। ਜੇ ਕੋਈ ਵੀ ਇਨਸਾਨ ਕੁਛ ਕਰ ਰਿਹਾ ਹੈ, ਹਰ ਮਿਹਨਤ ਕਰ ਰਿਹਾ ਹੈ, ਵੀ ਉਹਨੂੰ ਟਿਕ ਕੇ ਬਸ ਕੰਮ ਕਰਦੇ ਰਹਿਣਾ ਚਾਹੀਦਾ, ਕੰਮ ਕਰਦੇ ਰਹਿਣਾ ਚਾਹੀਦਾ। ਅਤੇ ਉਹਦੀ ਜ਼ਿੰਦਗੀ 'ਚ ਜਿਵੇਂ ਵੀ ਵਾਧੇ ਘਾਟੇ, ਦੁੱਖ ਸੁੱਖ ਜੋ ਮਰਜ਼ੀ ਹੋ ਰਿਹਾ ਹੈ, ਉਹ ਸਭ ਕੁਛ ਇਹ ਨਹੀਂ ਕਹਿੰਦੀ ਵੀ ਲਿਖਿਆ ਹੋਇਆ ਹੈ, ਕਿਸਮਤ ਮਾ ਲਿਖ ਦਿਆ ਜੀ, ਕਹਿ ਦਿੰਦੇ ਆ ਵੀ ਤੇਰੀ ਕਿਸਮਤ ਮਾ ਤਾਂ ਆਹੀ ਚੀਜ਼ ਲਿਖੀ ਵੀ ਆ, ਐਸਾ ਕੁਛ ਨਹੀਂ ਹੁੰਦਾ। ਜਿਵੇਂ ਆਪਾਂ ਇੱਕ ਦਰੱਖਤ ਕੇ ਹੇਠਾਂ ਖੜ੍ਹਦੇ ਹਾਂ ਔਰ ਥੋੜ੍ਹੀ ਥੋੜ੍ਹੀ ਹਵਾ ਚੱਲਣੇ ਕੇ ਗੈਲ ਕਦੀ ਧੁੱਪ ਕਦੀ ਛਾਂ ਆਉਂਦੀ ਹੈ, ਉਵੇਂ ਹੀ ਜ਼ਿੰਦਗੀ ਹੈ। ਜ਼ਿੰਦਗੀ 'ਚ ਕਦੀ ਦੁੱਖ ਔਰ ਕਦੀ ਸੁੱਖ ਆਉਂਦੇ ਹੈ। ਜੇ ਆਪਾਂ ਜ਼ਿੰਦਗੀ 'ਚ ਇਕੱਲੇ ਦੁੱਖ ਦੇਖੀਏ ਤਾਂ ਫਿਰ ਸੁੱਖ ਦੀ ਫੀਲਿੰਗ ਨਹੀਂ ਪਤਾ ਲੱਗੇਗੀ ਕਿ ਸੁੱਖ ਹੁੰਦਾ ਕਿਹੋ ਜਿਹਾ ਹੈ ਨਾ। ਅਤੇ ਜੇ ਆਪਾਂ ਇਕੱਲੇ ਵੀ ਸੁੱਖ ਦੇਖਣ ਲੱਗ ਜਾਈਏ, ਫਿਰ ਉਹਨਾਂ ਕਾ ਵੀ ਨਹੀਂ ਪਤਾ ਰਹਿਣੇ ਕਾ ਇੱਕ ਦਿਨ, ਕਿਉਂਕਿ ਧੁੱਪ ਹਰ ਛਾਂ ਹੁੰਦੇ ਹੈ ਤਾਂ ਆਪਾਂ ਨੂੰ ਧੁੱਪ ਕਾ ਅਹਿਸਾਸ ਹੁੰਦਾ ਕਿ ਧੁੱਪ ਕਿਹੋ ਜਿਹੀ ਹੁੰਦੀ ਹੈ ਅਤੇ ਛਾਂ ਕਿਹੋ ਜਿਹੀ ਹੁੰਦੀ ਹੈ, ਛਾਂ ਕਾ ਸਕੂਨ ਕਿਹੋ ਜਿਹਾ ਹੁੰਦਾ। ਹਰ ਚੀਜ਼ ਕਾ ਇੱਕ ਆਪਾਂ ਦੀ ਜ਼ਿੰਦਗੀ 'ਚ ਮਤਲਬ ਮਾਇਨੇ ਰੱਖਦੀ ਹੈ ਹਰ ਚੀਜ਼। ਉਵੇਂ ਹੀ ਸਬਰ ਹੈ, ਜੋ ਸਬਰ ਆਪਾਂ ਨੂੰ ਬਹੁਤ ਕੁਛ ਸਿਖਾ ਕੇ ਜਾਂਦਾ ਹੈ।
ਅਤੇ ਮੇਰੀ ਦਾਦਸ ਸੀ, ਦਾਦੀ। ਜੇ ਅਸੀਂ ਕਈ ਵਾਰੀ ਕਹਿਣਾ ਵੀ ਬੇਬੇ ਫਲਾਣੇ ਨੇ ਐਂ ਬੋਲ ਤਿਆ, ਬੇਬੇ ਮੈਂ ਵੀ ਤਾਂ ਜਵਾਬ ਦੇ ਸਕਦੀ ਤੀ, ਮੈਂ ਉਹਨੂੰ ਐਂ ਕਹਿ ਦੂੰਗੀ। ਅਤੇ ਬੇਬੇ ਨੇ ਕਹਿਣਾ ਨਹੀਂ, ਕੁਛ ਨਹੀਂ ਕਹਿਣਾ ਹੈ, ਵੀ ਗਮ ਖਾਏ ਕਰਾਂ। ਮੈਂ ਕਿਹਾ ਵੀ ਕਿਤਨਾ ਕੁ ਖਾਏ ਕਰਾਂ ਗਮ? ਅਤੇ ਉਹਨੇ ਕਹਿਣਾ ਵੀ ਗਮ ਖਾਏ ਕਰਾਂ, ਗਾ ਗਮ ਖਾ ਕੇ ਨਾਜ ਵਿਗੜਾ ਬੰਦਾ ਸਿਮਰਾ। ਮੈਂ ਕਿਹਾ ਅੱਛਾ। ਉਹ ਚੀਜ਼ ਮੈਨੂੰ ਉਸ ਟਾਈਮ ਜਮ੍ਹਾਂ ਨਹੀਂ ਸਮਝ ਆਏ ਕਰਦੀ ਤੀ। ਉਹ ਕਹੇ ਕਰਦੀ ਤੀ ਗਮ ਖਾ ਕੇ ਨਾਜ ਵਿਗੜਾ ਬੰਦਾ ਸਿਮਰਾ। ਉਹਨੇ ਹਰ ਟਾਈਮ ਇੱਕੋ ਚੀਜ਼ ਕਹਿਣੀ, ਸਬਰ ਕਰ, ਨਾਜ ਵਿਗੜਾ ਬੰਦਾ ਸਿਮਰਾ। ਵਾਕਿਆ ਹੀ ਜਿਉਂ ਜਿਉਂ ਇਨਸਾਨ ਸਬਰ ਕਰਕੇ ਅੱਗੇ ਚੱਲਦਾ ਹੈ ਅਤੇ ਉਹਨੂੰ ਬਹੁਤ ਚੀਜ਼ਾਂ ਦੀ ਸਮਝ ਆ ਜਾਂਦੀ ਹੈ। ਕਿਉਂਕਿ ਲੋਕ ਕਹਿੰਦੇ ਆ ਨਾ ਵੀ ਸਬਰ ਕਰ ਲਿਆ, ਬਥੇਰਾ ਕਰ ਲਿਆ, ਹੁਣ ਨਹੀਂ ਹੁੰਦਾ। ਅਤੇ ਮੈਨੂੰ ਲੱਗਦੀ ਜਿਸ ਦਿਨ ਤੁਸੀਂ ਕਹਿ ਰਹੇ ਆ ਨਾ ਵੀ ਹੁਣ ਨਹੀਂ ਹੁੰਦਾ, ਉਹੀ ਟਾਈਮ ਉਸ ਵਾਹਿਗੁਰੂ ਕਾ ਉਹ ਹੈ ਜਿਸ ਦਿਨ ਉਸਨੇ ਡਿਸਾਈਡ ਕਰ ਦੇਣਾ ਵੀ ਫਲਾਣੇ ਨੇ ਇਹ ਗੱਲ ਕਰੀ ਤੀ, ਹਰ ਇਹਨੇ ਸਬਰ ਕਰਿਆ ਤਾਂ ਇਹ ਕਾ ਬਦਲਾ ਇਹਨੂੰ ਦੇਣਾ ਹੈ। ਠੀਕ ਹੈ ਨਾ? ਮਹਾਰਾਜ ਕਦੀ ਵੀ ਇਸ ਤਰ੍ਹਾਂ ਨਹੀਂ ਕਰਦੇ ਹੈਗੇ ਵੀ ਕਿਸੇ ਕਾ ਹਿਸਾਬ ਅਧੂਰਾ ਛੱਡਦੇ ਹੈ। ਆਪਾਂ ਸਬਰ ਕਰਕੇ ਬੈਠੇ ਰਹੂੰਗੇ ਤਾਂ ਆਪਾਂ ਨੂੰ ਆਪੇ ਮਰ ਮਤਲਬ ਜੋ ਸਾਡੇ ਕਰਮ ਕਾ ਰਿਜ਼ਕ ਹੈ ਉਹ ਹਮੇਸ਼ਾ ਬਹੁਤ ਸਹੀ ਹੋ ਕੇ ਮਿਲੂਗਾ। ਇਸ ਕਰਕੇ ਮੈਨੂੰ ਲੱਗਦੀ ਜ਼ਿੰਦਗੀ 'ਚ ਆਪਾਂ ਨੂੰ ਸਬਰ ਸੰਤੋਖ ਦੇ ਨਾਲ ਹੀ ਜ਼ਿੰਦਗੀ ਜੀਣੀ ਚਾਹੀਦੀ ਹੈ। ਜ਼ਿਆਦਾ ਕਾਹਲੀ ਕਰਕੇ ਆਪਣੇ ਘਰ ਨਹੀਂ ਖਰਾਬ ਕਰਨੇ ਚਾਹੀਦੇ। ਜੇ ਕਿਸੇ ਨੂੰ ਲੱਗਦਾ ਵੀ ਕਦੀ ਤੱਤਾ ਹੋ ਕੇ ਆਪਣਾ ਘਰ ਸਿਮਰ ਰਿਹਾ, ਮੈਨੂੰ ਨਹੀਂ ਲੱਗਦਾ ਤੱਤੇ ਹੋ ਕੇ ਘਰ ਸਿਮਰਦੇ ਆ, ਤੱਤੇ ਹੋ ਕੇ ਘਰ ਵਿਗੜਦੇ ਆ। ਹਮੇਸ਼ਾ ਮਤਲਬ ਪਿਆ ਪੱਥਰ ਭਾਰੀ ਹੁੰਦਾ, ਤੁਸੀਂ ਟਿਕੇ ਰਹੋ। ਵਕਤ ਕੇ ਗੈਲ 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 ਇੱਕ ਦਿਨ ਇਹ ਜਾਣਾ ਵੀ ਤੁਹਾਡੇ ਸਬਰ ਦਾ ਫਲ ਬਹੁਤ ਵਧੀਆ ਮਿੱਠਾ ਹੋ ਕੇ ਹੀ ਮਿਲੂਗਾ। ਮੈਨੂੰ ਮਿਲਿਆ ਹੈ, ਹਰ ਮੈਂ ਇਸ ਚੀਜ਼ ਕਾ ਸਭ ਨੂੰ ਕਹੂੰਗੀ ਵੀ ਕੋਈ ਵੀ ਇਨਸਾਨ ਬੇਸਬਰਾ ਨਾ ਹੋਵੇ। ਆਪਣੇ ਆਪ ਨੂੰ ਮਤਲਬ ਇੰਨਾ ਸਬਰ ਵਾਲਾ ਕਰ ਲਓ ਵੀ ਸ਼ਾਇਦ ਆਹ ਚੀਜ਼ ਅਗਰ ਦੁੱਖ ਵੀ ਹੈ ਤਾਂ ਇਹ ਸੋਚੋ ਵੀ ਆਹ ਲਿਖਿਆ ਵਾ ਤਾ। ਬਸ ਕਹਿ ਨਹੀਂ ਦਿੰਦੇ, ਆਪਣੇ ਮਨ ਨੂੰ ਤਸੱਲੀ ਦੇਣੇ ਵਾਲੀ ਗੱਲ ਹੈ ਉਸ ਟਾਈਮ ਪਰ ਉਸ ਟਾਈਮ ਆਹ ਚਲੋ ਮੈਂ ਵੀ ਕਹੂੰਗੀ ਵੀ ਹਾਂ ਗੱਲਾਂ ਕਰ ਰਹੀ ਹੈ, ਮੈਨੂੰ ਵੀ ਸਾਰੇ ਜਣੇ ਕਹੂੰਗੇ ਵੀਡੀਓ ਸੁਣ ਕੇ ਵੀ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੈ। ਹਰ ਜਿਸ ਟਾਈਮ ਜਿਹਦੇ 'ਤੇ ਬੀਤਦੀ ਹੈ ਉਹ ਇਨਸਾਨ ਜੋ ਭੁਗਤਦਾ ਹੈ, ਉਸ ਟਾਈਮ ਦੇ ਡਿਸੀਜ਼ਨ ਅਲੱਗ ਹੁੰਦੇ ਆ। ਅਤੇ ਮੈਨੂੰ ਲੱਗਦਾ ਵੀ ਤੱਤੇ ਹੋ ਕੇ ਲਏ ਵੇ ਫੈਸਲੇ ਜਿਹੜੇ ਹੁੰਦੇ ਆ, ਉਹ ਇਨਸਾਨ ਨੂੰ ਬਾਅਦ ਮਾ ਬਹੁਤ ਔਖੇ ਭੁਗਤਣੇ ਪੈਂਦੇ ਆ।
ਇੱਕ ਵਾਰ ਕਿਰਨ ਬੇਦੀ ਦਾ ਇੱਕ ਸ਼ੋਅ ਦੇਖ ਰਹੀ ਤੀ ਅਤੇ ਉਹਦੇ 'ਚ ਇੱਕ ਕੈਦੀ ਨੇ ਇੱਕ ਗੱਲ ਕਹੀ ਵੀ ਜਿਸ ਟਾਈਮ ਵੀ ਮੈਂ ਫਲਾਣੀ ਜਗ੍ਹਾ ਪ੍ਰੋਫੈਸਰ ਤਾ ਲੱਗਿਆ ਵਾ, ਵੀ ਇੱਦਾਂ ਕਰਕੇ ਆਪਸ ਮਾ ਲੜਾਈ ਹੋ ਗਈ ਕਿਸੀ ਗੈਲ, ਵੀ ਜੇ ਉਸ ਟਾਈਮ ਮੈਂ ਥੋੜ੍ਹਾ ਜਿਹਾ ਸਬਰ ਕਰ ਲੈਂਦਾ ਔਰ ਇਸ ਟਾਈਮ ਮੇਰੀ ਜ਼ਿੰਦਗੀ ਹੋਰ ਹੋਣੀ ਤੀ। ਔਰ ਤੱਤੇ ਘੋ ਕਿਆ ਹੋਇਆ ਵੀ ਬੰਦਾ ਮਾਰ ਦਿਆ ਔਰ ਜੇਲ੍ਹ 'ਚ ਭੁਗਤ ਰਿਹਾ, ਹੈ ਨਾ। ਅਤੇ ਤੱਤੇ ਹੋਣ ਨਾਲ ਫੈਸਲੇ ਵਿਗੜਦੇ ਆ, ਸਿਮਰਦੇ ਨਹੀਂ। ਅਤੇ ਸਬਰ ਦੇ ਨਾਲ ਹਮੇਸ਼ਾ ਫੈਸਲੇ ਸੁਧਰਦੇ ਆ, ਵਿਗੜੂਗੇ ਨਹੀਂ। ਹਰ ਚੀਜ਼ ਨੂੰ ਬਹੁਤ ਸਹੀ ਤਰੀਕੇ 'ਤੇ ਦੇਖੋ, ਹੈ ਨਾ। ਸ ਲਾਸਟ ਵਾਲਾ ਸ਼ਬਦ ਇਹੀ ਕਹੂੰਗੀ, ਆਪਣੇ ਮਨ ਨੂੰ ਸ਼ਾਂਤ ਕਰਨੇ ਵਾਸਤੇ, ਬਿਲਕੁਲ ਇਸ ਮਨ ਨੂੰ ਮਤਲਬ ਜਿੱਤਣੇ ਵਾਸਤੇ, ਕਹਿ ਨਹੀਂ ਦਿੰਦੇ ਮਨ ਜੀਤੇ ਜਗ ਜੀਤ, ਇਸ ਮਨ ਨੂੰ ਜਿੱਤਣੇ ਵਾਸਤੇ ਬਸ ਹਮੇਸ਼ਾ ਇੱਕੋ ਚੀਜ਼ ਕਰਨੀ ਚਾਹੀਦੀ ਹੈ, ਬਾਣੀ ਪੜ੍ਹੋ, ਮੂਲ ਮੰਤਰ ਕਰੋ ਔਰ ਵਾਹਿਗੁਰੂ ਵਾਹਿਗੁਰੂ ਕਰੋ ਔਰ ਚੌਪਈ ਸਾਹਿਬ ਕਾ ਪਾਠ ਕਰੋ। ਜੇ ਤੁਸੀਂ ਚੌਪਈ ਸਾਹਿਬ ਨਹੀਂ ਕਰ ਸਕਦੇ ਤਾਂ ਚੌਵੀ ਅਸ਼ਟਪਦੀਆਂ ਸੁਖਮਨੀ ਸਾਹਿਬ ਦੀਆਂ ਹੁੰਦੀਆਂ ਨੇ, ਉਹਨਾਂ ਨੂੰ ਚੌਵੀ ਅਸ਼ਟਪਦੀਆਂ ਨੂੰ ਤੁਸੀਂ ਇੱਕ ਇੱਕ ਕਰਕੇ ਅਗਰ ਚੌਵੀ ਦਿਨਾਂ 'ਚ ਵੀ ਕੰਪਲੀਟ ਕਰ ਰਹੇ ਆ ਤਾਂ ਮੈਨੂੰ ਲੱਗਦਾ ਵੀ ਮਹਾਰਾਜ ਉਹਦੇ 'ਚ ਵੀ ਰਾਜੀ ਆ, ਕਿਉਂਕਿ ਵਾਹਿਗੁਰੂ ਕਦੀ ਨਹੀਂ ਕਹਿੰਦੇ ਵੀ ਮੈਨੂੰ ਮਿੱਥ ਕੇ ਪੜ੍ਹ ਜਾਂ ਮੈਨੂੰ ਮਤਲਬ ਇੱਕੋ ਦਿਨ 'ਚ ਰੱਟਾ ਲਾ ਦੇ। ਉਹ ਕਹਿੰਦੇ ਆ ਦਿਲ 'ਤੇ ਪੜ੍ਹ, ਜਦ ਮਰਜ਼ੀ ਯਾਦ ਕਰ। ਹਰ ਇਹ ਨਹੀਂ ਹੈਗਾ ਵਾਹਿਗੁਰੂ ਹੈਗੇ ਨਹੀਂ, ਵਾਹਿਗੁਰੂ ਹਰ ਟਾਈਮ ਹੈ, ਇਸ ਟਾਈਮ ਵੀ ਹੈ, ਮੇਰੇ ਪਾਸ ਵੀ ਹੈ, ਮੇਰੇ ਮਤਲਬ ਇੱਕ ਇੱਕ ਸਾਹ, ਇੱਕ ਇੱਕ ਘੜੀ, ਮਤਲਬ ਸਾਹ ਰਗ ਜੋ ਮੇਰੀ ਹੈਗੀ ਹੈ, ਉਹ ਸਭ ਕੁਛ ਉਸ ਮਾਲਕ ਕੇ ਹੱਥ ਹੈ। ਅਤੇ ਆਪਾਂ ਨੂੰ ਆਪਣੇ ਮਨ ਨੂੰ ਸ਼ਾਂਤ ਹਰ ਸਬਰ ਵਾਲਾ ਬਣਾਉਣੇ ਵਾਸਤੇ ਮਹਾਰਾਜ ਕਾ ਨਾਮ ਲਓ, ਬਾਣੀ ਪੜ੍ਹੋ। ਜਿੰਨੀ ਜਿੰਨਾ ਇਨਸਾਨ ਵਾਹਿਗੁਰੂ ਦੇ ਲੜ ਲੱਗੂਗਾ, ਉਨਾ ਉਹਦਾ ਸਬਰ ਪੱਕਾ ਹੁੰਦਾ ਜਾਊਗਾ। ਹਰ ਜੋ ਬੱਚਾ ਬਾਪ ਕੇ ਕਦਮਾਂ ਮਾ ਬੈਠ ਜਾਂਦਾ, ਮੈਨੂੰ ਲੱਗਦੀ ਉਹ ਕੇ ਫਲ ਹਮੇਸ਼ਾ ਮਿੱਠੇ ਹੀ ਹੁੰਦੇ ਆ। ਕੋਈ ਵੀ ਇੱਦਾਂ ਕਦੀ ਵੀ ਨਹੀਂ ਹੁੰਦਾ ਕਿ ਇੱਕ ਬਾਪ ਆਪਣੇ ਬੱਚੇ ਦਾ ਬੁਰਾ ਕਰੇਗਾ। ਇਸ ਇਸ ਕਰਕੇ ਮਹਾਰਾਜ ਨੂੰ ਆਪਣਾ ਬਾਪੂ ਸਮਝੋ। ਹਰ ਉਸ ਬਾਪੂ ਤੋਂ ਬਿਨਾਂ ਮਨ ਮੈਨੂੰ ਲੱਗਦਾ ਕੋਈ ਪਾਰ ਉਤਾਰਾ ਨਹੀਂ ਹੈਗਾ, ਠੀਕ ਹੈ ਨਾ। ਇੱਕ ਹੁਣੇ ਥੋੜ੍ਹੇ ਦਿਨ ਹੋਏ ਸ਼ਬਦ ਸੁਣ ਰਹੀ ਸੀ ਕਿ ਜਿਸਦਾ ਸਾਹਿਬ ਡਾਢਾ ਹੋਏ ਉਸਨੂੰ ਮਾਰ ਨਾ ਸਕੇ ਕੋਈ। ਆਹ ਗੱਲ ਫਿਰ ਮੈਂ ਕਿਹਾ ਮੈਂ ਕਿਹਾ ਸਹੀ ਗੱਲ ਹੈ ਬਾਬਾ ਜੀ, ਜਿਹਕਾ ਬਾਪੂ ਤੂੰ ਹੈ, ਉਹਨੂੰ ਕੌਣ ਮਾਰੂਗਾ, ਹੈ ਨਾ? ਇਸ ਕਰਕੇ ਆਪਾਂ ਨੂੰ ਅਗਰ ਜ਼ਿੰਦਗੀ ਮਾ ਬਹੁਤ ਸਮੂਥ ਚੱਲਣਾ ਹੈ ਨਾ, ਵੀ ਹਾਂ ਆਪਾਂ ਨੂੰ ਕਿੱਧਰੀ 'ਤੇ ਵੀ ਹਨੇਰੀਆਂ, ਹੜ੍ਹ, ਮਤਲਬ ਜੋ ਵੀ ਜ਼ਿੰਦਗੀ ਕੇ ਮੈਂ ਕਹਿ ਰਹੀ ਹੂੰ ਦੁੱਖ ਸੁੱਖ ਹੈ, ਅਗਰ ਉਹਨਾਂ 'ਚ ਆਪਾਂ ਨੇ ਡਿੱਗਣਾ ਨਹੀਂ ਹੈ ਨਾ, ਤਾਂ ਸਭ ਤੋਂ ਪਹਿਲਾਂ ਲੜ ਮਹਾਰਾਜ ਕਾ ਫੜੋ। ਜੋ ਜੋ ਤੁਹਾਡਾ ਮਨ ਕਹਿੰਦਾ ਮਹਾਰਾਜ ਨੂੰ ਲੈ ਕੇ, ਉਹਨੂੰ ਕਲੀਅਰ ਕਰੋ ਵੀ ਵਾਹਿਗੁਰੂ ਤੇ ਬੜਾ ਕੁਛ ਵੀ ਨਹੀਂ ਹੈ ਦੁਨੀਆ ਮਾ। ਜੋ ਤੁਸੀਂ ਸੋਚ ਕੇ ਅੱਗੇ ਚੱਲੂਗੇ, ਉਹੀ ਚੀਜ਼ ਤੁਹਾਨੂੰ ਮਿਲੂਗੀ। ਅਗਰ ਤੁਸੀਂ ਇੱਕੋ ਚੀਜ਼ ਮਾਇੰਡ 'ਚ ਰੱਖੀ ਹੋਈ ਹੈ ਵੀ ਮੇਰਾ ਕੰਮ ਤਾਂ ਹੁੰਦਾ ਨਹੀਂ ਬਈ, ਮੈਂ ਨਹੀਂ ਕੁਛ ਕਰ ਸਕਦਾ, ਮੇਰਾ ਕੰਮ ਤਾਂ ਹੁੰਦਾ ਨਹੀਂ, ਤੁਸੀਂ ਆਪਣੇ ਮਨ 'ਚ ਫਿੱਟ ਕਰ ਲਿਆ ਵੀ ਹੁੰਦਾ ਨਹੀਂ, ਫਿਰ ਮਹਾਰਾਜ ਵੀ ਕਿਆ ਕਰੂੰਗੇ, ਹੈ ਨਾ? ਸਭ ਤੋਂ ਪਹਿਲਾਂ ਆਪਣੇ ਮਨ ਨੂੰ ਪੋਜ਼ੀਟਿਵ ਕਰੋ, ਇਸ ਨੂੰ, ਇਸ ਮਨ ਨੂੰ, ਇਸ ਚਿੱਤ ਨੂੰ ਟਿਕਾਣਾ ਕਰੋ, ਇਹਨੂੰ ਸਬਰ 'ਤੇ ਬੰਨ੍ਹ ਕੇ ਬੈਠੋ ਕਿ ਵਾਹਿਗੁਰੂ ਇਤਨੀ ਬੜੀ ਚੀਜ਼ ਹੈ, ਉਹ ਸਬਰ ਕਾ ਫਲ ਹਮੇਸ਼ਾ ਮਿੱਠਾ ਹੀ ਦਿੰਦਾ ਹੈ। ਸਿਆਣੇ ਜੋ ਕਹਿ ਕੇ ਗਏ ਆ ਨਾ ਵੀ ਸਬਰ ਕਾ ਫਲ ਮਿੱਠਾ ਹੁੰਦਾ, ਉਹ ਮਿੱਠਾ ਹੀ ਹੁੰਦਾ ਹੈ। ਸੋ ਬਾਣੀ ਨੂੰ ਸੁਣੋ ਔਰ ਮਹਾਰਾਜ ਕਾ ਨਾਮ ਲਓ, ਕਦੀ ਵੀ ਕੋਈ ਘਾਟੇ ਨਹੀਂ ਪੈਂਦੇ ਜੀ। ਅੱਜ ਦੀ ਵੀਡੀਓ 'ਚ ਮੈਂ ਬਸ ਆਹੀ ਤੁਹਾਨੂੰ ਕਹਿਣਾ ਚਾਹੁੰਦੀ ਸੀ ਅਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਮੈਨੂੰ ਜ਼ਰੂਰ ਸ਼ੇਅਰ ਕਰਨਾ, ਮੈਸੇਜ ਕਮੈਂਟਾਂ 'ਚ ਜ਼ਰੂਰ ਦੱਸਣਾ। ਓਕੇ ਜੀ, thank you.